ਨਹੀਂ ਡੈਡੀ ਦਾ ਟਾਈਮ ਤੇ ਉਹਨਾਂ ਕਹਿਣਾ ਸੀ ਵੀ ਇਹਨਾਂ ਨੂੰ ਲੈ ਆਉਂਦੇ ਜੋਬਨ ਨੂੰ ਤੇ ਜੋਤ ਨੂੰ।
ਕੋਈ ਨਹੀਂ, ਮੈਂ ਕਹਿ ਦੂੰਗਾ ਡੈਡੀ ਦਾ ਨਹੀਂ ਟਾਈਮ ਤੇ ਜੋਬਨ ਦਾ ਵੀ ਨਹੀਂ ਟਾਈਮ, ਪਨੀਰੀ ਬੀਜਣੀ ਸੀ।
ਚੱਲ ਵੇਖ ਲੈ ਤੂੰ ਆਪਣੀ ਮਰਜ਼ੀ, ਅੱਗੇ ਕਿਹੜੀ ਮੰਨਦੀ ਹੁੰਦੀ ਹੈ।
ਮੈਨੂੰ ਬੜਾ ਚਾਅ ਵਾ, ਮਾਸੀ ਜੀ ਹੁਣਾਂ ਨੇ ਆਉਣਾ ਵਾ।
ਹਾਂਜੀ, ਉਹ ਵੀ ਬਸ ਇਦਾਂ ਹੀ ਕਿੰਨੇ ਦਿਨਾਂ ਦੇ ਹੀ ਤਿਆਰ ਹੋਣ, ਤੁਹਾਨੂੰ ਪਤਾ ਫਿਰ ਟਾਈਮ ਨਹੀਂ ਲੱਗਦਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਸਭ।
ਤੇ ਤੁਸੀਂ ਇਕੱਲੇ ਆਏ ਜੇ?
ਕੱਲੇ ਕੀ ਆਉਣਾ ਸੀ ਪੁੱਤ।
ਹਾਂ।
ਤੇ ਕਹਿੰਦੇ ਸੀ ਵੀ ਮੈਂ ਰੁਪਿੰਦਰ ਕੋਲ ਚੱਲੀ ਆ। ਮੈਨੂੰ ਤਾਂ ਲੱਗਾ ਖਰੇ ਸ਼ਹਿਰ ਚੱਲੇ ਆ, ਤੇ ਮੈਂ ਕਹਿ ਬੈਠੀ ਤੇ ਜੇ ਤੁਸੀਂ ਸ਼ਹਿਰ ਚੱਲੇ ਤੇ ਮੰਮੀ ਮੇਰਾ ਸਮਾਨ ਲੈ ਆਇਓ। ਕਹਿੰਦੇ ਤੂੰ ਤੇ ਵੰਗਾਰਾਂ ਪਾ ਦਿੰਨੀ ਆ।
ਤਾਂ ਹੀ ਤਾਂ ਮੰਮੀ ਜੀ ਮੈਂ ਇਹਨਾਂ ਨੂੰ ਕਹਿੰਦੀ ਆ, ਚੱਲ ਇਹ ਵੀ ਉਹਦਾ ਮਾੜੀ ਜੀ ਗੱਲ ਕਰ ਜਿਓ ਤੁਸੀਂ ਵੀ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਸਾਰੀ ਗੱਲ ਹੁਣ ਕਰਕੇ ਹੀ ਜਾਊਂਗੀ।
ਆਹ ਚੱਲ ਉਹ ਛੱਡੋ ਤੁਸੀਂ ਗੱਲ, ਤੇ ਤੁਸੀਂ ਮੈਨੂੰ ਇਹ ਦੱਸੋ ਵੀ ਉਧਰ ਕਿੱਦਾਂ ਵਾ, ਠੀਕ ਠਾਕ ਆ ਜੋਬਨ ਹੋਣੀ?
ਨਹੀਂ, ਠੀਕ ਵਾ, ਜਿੱਦਾਂ ਪਹਿਲਾਂ ਸੀ ਉਦਾਂ ਹੀ ਹੁਣ ਵਾ। ਠੀਕ ਹੋਣਾ ਕੀ ਹੋਣਾ ਵਾ।
ਉਹ ਕੰਮ ਹੀ ਆ ਹਾਲੇ ਵੀ ਉਹਨਾਂ ਨੇ ਫੜੇ।
ਹੋਰ ਨਹੀਂ, ਜਿਹੜੀਆਂ ਆਦਤਾਂ ਪਈਆਂ ਹੁੰਦੀਆਂ ਵਾ ਉਹ ਛੁੱਟਦੀਆਂ ਮੁੜ ਕੇ।
ਤੇ ਮੈਨੂੰ ਇਹ ਦੱਸੋ ਵੀ ਕੰਮ ਕੁੰਮ ਕਿਤੇ ਲੱਭਣ ਲੁੱਭਣ ਦਿਆ ਵਾ ਕਿ ਜਾਂ ਬਸ ਫਿਰ ਇਦਾਂ ਹੀ ਬੈਠੇ ਵਿਹਲੇ ਹੀ?